Audio Jungle.
ਜਗਮਗ ਜਗਮਗ ਜੋਤ ਜਲੀ ਹੈ, ਜਗਮਗ ਜਗਮਗ। ਆਰਤੀ ਕਾ ਵੀ ਹੋ ਗਿਆ ਟਾਈਮ। ਮਾਂਗ ਸਿੰਦੂਰ ਵਿਰਾਜਤ ਕੀ ਕੋ ਮ੍ਰਿਗ ਮਦ ਹੈ, ਰਾਮ ਆਰਤੀ ਹੋਣੇ ਲਗੀ ਹੈ। ਕਨਕ ਸਮਾਨ ਕਲੇਵਰ ਰਕਤਾਂਬਰ ਰਾਜੇ ਰਕਤ ਪੁਸ਼ਪ। ਜੈ ਗਣੇਸ਼ ਜੈ ਗਣੇਸ਼ ਜੈ ਗਣੇਸ਼ ਦੇਵਾ, ਮਾਤਾ ਕੀ ਪਾਰਵਤੀ, ਮਾਤਾ ਕੀ ਪਾਰਵਤੀ, ਪਿਤਾ ਮਹਾਦੇਵਾ। ਅੰਧਨ ਕੋ ਆਂਖ ਦੇਤ, ਕੋੜਨ ਕੋ ਕਾਇਆ, ਬਾਂਝਨ ਕੋ ਪੁੱਤਰ ਦੇਤ, ਨਿਰਧਨ ਕੋ ਮਾਇਆ। ਰਾਧੇ ਸ਼ਾਮ ਜੈ ਕਾਲੇ ਵੇਦ ਬਜਰੰਗੀ ਹਰ ਹਰ ਮਹਾਦੇਵ। ਬੋਲੀ ਸ਼੍ਰੀ ਰਾਮਚੰਦਰ ਭਗਵਾਨ ਕੀ ਜੈ, ਜਗਤ ਜਨਨੀ ਸੀਤਾ ਮਹਾਰਾਣੀ ਕੀ ਜੈ। ਸਾਸ਼ਟਾਂਗ।
ਕਿੱਥੇ ਗਿਆ?
सिया के संगी कंचन वरन विराज सुबेसा, कानन कुंडल कुंचित केसा, हाथ व्रत औ ध्वजा विराजे, कांधे मूंज जनेऊ साजे। शंकर सुवन केसरी नंदन, तेज प्रताप महाजगवंदन। विद्यावान गुणी अति चातुर, राम काज करिबे ਕੋ ਆਤੁਰ ਪ੍ਰਭੂ ਚਰਿਤ ਸੁਨਬੇ ਕੋ ਰਸੀਆ, ਰਾਮ ਲਖਨ ਸੀਤਾ।
ਅਸੀਂ ਭਗਵਾਨ ਸ਼੍ਰੀ ਰਾਮ ਮੰਦਿਰ ਖੰਨਾ ਵਿੱਚ ਅ, ਸਾਰਾ ਸ਼ਹਿਰ ਇਕੱਠਾ ਹੋਇਆ ਔਰ ਪਿਛਲੇ ਦਿਨਾਂ ਦੇ ਵਿੱਚ ਜੋ ਸੁਣਨ ਨੂੰ ਮਿਲੀ ਆ ਗੱਲ, ਜੋ ਦੇਖਣ ਨੂੰ ਮਿਲੀ ਆ ਕਿ ਇੱਕ ਅੱਤਵਾਦੀ ਪੰਨੂ ਇਹ ਧਮਕੀਆਂ ਦੇ ਰਿਹਾ ਅ, ਕਿ ਸੱਤ ਵਜੇ ਤੋਂ ਲੈ ਕੇ ਨੌਂ ਵਜੇ ਤੱਕ ਜਿਹੜੇ ਮੰਦਿਰ ਨੇ ਉਹ ਪੰਜਾਬ 'ਚ ਬੰਦ ਕੀਤੇ ਜਾਣਗੇ। ਔਰ ਇਹ ਮੈਂ ਸਮਝਦਾ ਕਿ ਜਿਹੜੀ ਸਾਡੀ ਹਿੰਦੂ ਸਿੱਖ ਏਕਤਾ ਹੈਗੀ ਆ, ਉਹ ਬੜੀ ਮਜ਼ਬੂਤ ਆ ਪੰਜਾਬ ਦੇ ਵਿੱਚ। ਔਰ ਜਦੋਂ ਅੱਤਵਾਦ ਵੀ ਸੀਗਾ ਪੰਜਾਬ ਦੇ ਵਿੱਚ, ਜਦੋਂ ਇੱਥੇ ਕਤਲੋ ਗਾਰਤ ਹੋ ਰਹੀ ਸੀ, ਉਦੋਂ ਵੀ ਇਹ ਜਿਹੜਾ ਰਿਸ਼ਤਾ ਸੀਗਾ ਕਦੇ ਟੁੱਟਿਆ ਨਹੀਂ ਸੀਗਾ। ਤੋ ਇਹਨਾਂ ਇਸ ਰਿਸ਼ਤੇ ਨੂੰ ਤੋੜਨ ਦੀ ਜਿਹੜੀ ਕੋਸ਼ਿਸ਼ ਹੈ, ਉਹ ਵਿਦੇਸ਼ਾਂ 'ਚ ਬੈਠੀਆਂ ਕੁਝ ਸ਼ਕਤੀਆਂ, ਕੁਝ ਤਾਕਤਾਂ, ਕੁਝ ਏਜੰਸੀਆਂ ਕੰਮ ਕਰ ਰਹੀਆਂ ਨੇ, ਜਿਹੜਾ ਕਿ ਅਸੀਂ ਕਦੇ ਵੀ ਪੰਜਾਬ ਦੀ ਧਰਤੀ ਤੇ ਇਹ ਗੱਲ ਹੋਣ ਨਹੀਂ ਦਿਆਂਗੇ। ਤੋ ਅੱਜ ਸਾਡਾ ਖੁੱਲ੍ਹਾ ਚੈਲੰਜ ਹੈ ਪੰਨੂ ਨੂੰ, ਚਾਹੇ ਜਿਹੜੇ ਉਹ ਹੋਰ ਜਿਹੜੇ ਉਹਨਾਂ ਦੇ ਅੱਤਵਾਦੀ ਸੰਗਠਨ ਨੇ, ਕਿ ਇਸ ਤਰ੍ਹਾਂ ਦੀਆਂ ਧਮਕੀਆਂ ਤੋਂ ਅ, ਨਾ ਪੰਜਾਬ ਡਰਨ ਵਾਲਾ, ਨਾ ਖੰਨਾ ਡਰਨ ਵਾਲਾ, ਔਰ ਜਿਹੜੀ ਸਾਡੀ ਭਾਈਚਾਰਕ ਸਾਂਝ ਆ ਉਹ ਇਸੇ ਤਰ੍ਹਾਂ ਮਜ਼ਬੂਤ ਰਹੇਗੀ ਔਰ ਆਉਣ ਵਾਲੇ ਸਮੇਂ 'ਚ ਵੀ ਇਸੇ ਤਰ੍ਹਾਂ ਸਾਰੇ ਇਕੱਠੇ, ਕਿਉਂਕਿ ਅ, ਗੁਰਦੁਆਰਾ ਸਾਹਿਬ ਦੇ ਵਿੱਚ ਅ, ਹਿੰਦੂ ਵੀ ਜਾਂਦੇ ਨੇ ਔਰ ਹਰ ਮੰਦਿਰ ਦੇ ਵਿੱਚ ਸਿੱਖ ਜਾ ਕੇ ਨਤਮਸਤਕ ਹੁੰਦੇ ਨੇ। ਤੋ ਇਹ ਇੱਕ ਜਿਹੜਾ ਸਾਡਾ ਰਿਸ਼ਤਾ ਹੈਗਾ ਵਾ, ਉਹ ਕਦੇ ਵੀ ਟੁੱਟ ਨਹੀਂ ਸਕਦਾ। ਤੋ ਅੱਜ ਅਸੀਂ ਇਹ ਸੰਕੇਤਕ ਤੌਰ ਤੇ ਉਹਨਾਂ ਨੂੰ ਇਸ ਗੱਲ ਦੇ ਲਈ ਅ, ਜਿਹੜਾ ਵਾ ਉਹ ਦੱਸਿਆ ਕਿ ਇਹ ਜਿਹੜੀਆਂ ਤੁਹਾਡੀਆਂ ਧਮਕੀਆਂ ਨੇ, ਉਸ ਤੋਂ ਅਸੀਂ ਡਰਨ ਵਾਲੇ ਨਹੀਂ।
ਕੋਟਲੀ ਸਾਹਿਬ, ਲੱਗਦਾ ਨਹੀਂ ਵੀ ਇਹੋ ਜਿਹੇ ਬੰਦੇ ਨੂੰ ਇਗਨੋਰ ਹੀ ਕਰਨਾ ਚਾਹੀਦਾ, ਇਹਨੂੰ ਸੀਰੀਅਸ ਲੈਣ ਦੀ ਲੋੜ ਨਹੀਂ ਗੀ?
ਬਿਲਕੁਲ ਸੀਰੀਅਸ ਲੈਣ ਦੀ ਲੋੜ ਨਹੀਂ। ਇਹੋ ਜਿਹੀਆਂ ਜਿਹੜੀਆਂ ਧਮਕੀਆਂ ਧਮਕੀਆਂ ਜਿਹੜੀਆਂ ਇਹ ਉੱਥੇ ਬਾਹਰਲੇ ਦੇਸ਼ਾਂ 'ਚ ਬੈਠੇ ਮਾਰਦੇ ਨੇ, ਅ, ਇਹ ਪਿੱਛੇ ਇਹਨਾਂ ਦੇ ਕੋਈ ਹੋਰ ਜਿਹੜੀਆਂ ਏਜੰਸੀਆਂ ਨੇ ਉਹ ਕੰਮ ਕਰ ਰਹੀਆਂ ਨੇ। ਸੋ ਇਸ ਕਰਕੇ ਅੱਜ ਅਸੀਂ ਸਾਰੇ ਇੱਥੇ ਸਰਬੱਤ ਦੇ ਭਲੇ ਦੀ ਅ, ਜਿਹੜੀ ਆ ਉਹ ਅਰਦਾਸ ਕੀਤੀ ਹੈ, ਹਨੂਮਾਨ ਜੀ ਦਾ ਚਾਲੀਸਾ ਪੜ੍ਹਿਆ ਵਾ ਔਰ ਜਿਹੜੀ ਆ ਆਰਤੀ ਹੋਈ ਹੈ। ਤੋ ਸਾਰਾ ਖੰਨਾ ਸ਼ਹਿਰ ਇੱਥੇ ਅੱਜ ਅ, ਇਸ ਪ੍ਰੋਗਰਾਮ ਵਿੱਚ ਸ਼ਾਮਲ ਹੈ।
ਦੇਖੋ ਜੀ, ਪਹਿਲਾਂ ਤਾਂ ਸਾਰਿਆਂ ਨੂੰ ਜੈ ਸ਼੍ਰੀ ਰਾਮ। ਜਿਵੇਂ ਕਿ ਤੁਹਾਨੂੰ ਪਤਾ ਹੀ ਆ, ਪਿਛਲੇ ਦਿਨੀ ਜਿਹੜਾ ਅੱਤਵਾਦੀ ਆ ਗੁਰਵੰਤ ਸਿੰਘ ਪੰਨੂ, ਉਹਨੇ ਧਮਕੀ ਦਿੱਤੀ ਸੀ ਕਿ ਰਾਮ ਮੰਦਿਰ 'ਚ ਜਾਂ ਜਿੰਨੇ ਵੀ ਮੰਦਿਰ ਨੇ ਉਹਨਾਂ 'ਚ ਦੀਪਮਾਲਾ ਨਾ ਕੀਤੀ ਜਾਵੇ, ਜਿਹੜੀਆਂ ਲਾਈਟਾਂ ਨੇ ਉਹ ਬੰਦ ਕੀਤੀਆਂ ਜਾਣ। ਪਰ ਜਿਵੇਂ ਪਹਿਲਾਂ ਕੋਟਲੀ ਸਾਹਿਬ ਦੱਸ ਕੇ ਗਏ ਨੇ, ਤੁਹਾਨੂੰ ਜਿਵੇਂ ਪਤਾ ਹੀ ਆ ਕਿ ਹਮੇਸ਼ਾ ਹੀ ਹਿੰਦੂ ਸਿੱਖ ਦਾ ਰਿਸ਼ਤਾ ਜਿਹੜਾ ਨੌ ਮਾਸ ਦਾ ਰਿਸ਼ਤਾ, ਇਹ ਕਦੇ ਅਲੱਗ ਨਹੀਂ ਹੋ ਸਕਦਾ। ਇਹ ਜਿਹੜੇ ਗਿੱਦੜ ਧਮਕੀਆਂ ਦਿੰਦੇ ਨੇ ਬਾਹਰ ਬੈਠੇ, ਉਹਨਾਂ 'ਚ ਜੇ ਹਿੰਮਤ ਆ ਤਾਂ ਉਰੇ ਆਉਣ। ਮੈਂ ਇੱਕ ਗੱਲ ਤੁਹਾਨੂੰ ਵਿਸ਼ੇਸ਼ ਤੌਰ ਤੇ ਦੱਸਣੀ ਚਾਹੁੰਦਾ, ਆਪਣੇ ਸਾਬਕਾ ਮੰਤਰੀ ਸਰਦਾਰ ਗੁਰਕੀਰਤ ਸਿੰਘ ਕੋਹਲੀ ਵੀ ਗਏ ਆ, ਨਤਮਸਤਕ ਹੋ ਕੇ ਗਏ ਨੇ ਕਿ ਉਹਨਾਂ ਦੇ ਪਰਿਵਾਰ ਨੇ ਵੀ ਦੇਖੋ, ਉਹਨਾਂ ਦੇ ਦਾਦਾ ਜੀ ਨੇ ਜਿਹੜੇ ਇਹ ਗਿੱਦੜ ਧਮਕੀਆਂ ਦਿੰਦੇ ਆ ਉਹਨਾਂ ਦੀ ਪਰਵਾਹ ਨਾ ਕਰਦੇ, ਉਹਨਾਂ ਨੇ ਆਪਣੀ ਸ਼ਹਾਦਤ ਦੇ ਕੇ ਇਸ ਪੰਜਾਬ ਨੂੰ ਰੰਗਲਾ ਪੰਜਾਬ ਬਣਾਇਆ। ਸਾਰੇ ਮੈਂ ਤਾਂ ਅਰਦਾਸ ਕਰਦਾ ਪ੍ਰਮਾਤਮਾ ਅੱਗੇ ਕਿ ਜਿਹੜੇ ਗਿੱਦੜ ਧਮਕੀਆਂ ਦਿੰਦੇ ਆ ਇਹਨਾਂ ਦਾ ਨਾਸ਼ ਕਰੇ, ਇਹ ਜਿਹੜੇ ਰਾਖਸ਼ ਨੇ ਇਹਨਾਂ ਨੂੰ ਖਤਮ ਕਰੇ। ਇਹ ਨਹੀਂ ਕਹਿੰਦਾ ਹੋਇਆ। ਜੈ ਸ਼੍ਰੀ ਰਾਮ, ਜੈ ਸ਼੍ਰੀ ਰਾਮ।
ਕਮਲ ਜੀ, ਕੀ ਕਹਿਣਾ ਚਾਹੁੰਦੇ ਤੁਸੀਂ?
ਜੈ ਸ਼੍ਰੀ ਰਾਮ, ਜੈ ਸ਼੍ਰੀ ਰਾਮ,
ਜੈ ਸ਼੍ਰੀ ਰਾਮ, ਜੈ ਸ਼੍ਰੀ ਰਾਮ।
ਆਪਾਂ ਸਾਰਿਆਂ ਨੂੰ ਪਤਾ ਹੈ, ਬੀਤੇ ਦਿਨੀ ਖਾਲਿਸਤਾਨੀ ਅੱਤਵਾਦੀ ਗੁਰਪਤਵੰਤ ਸਿੰਘ ਪੰਨੂ ਵੱਲੋਂ ਇੱਕ ਧਮਕੀ ਦਿੱਤੀ ਗਈ ਸੀ ਕਿ ਛੇ ਜੂਨ ਨੂੰ ਸੱਤ ਵਜੇ ਤੋਂ ਲੈ ਕੇ ਦਸ ਵਜੇ ਤੱਕ ਸਾਰੇ ਪੰਜਾਬ ਦੇ, ਖਾਸ ਕਰਕੇ ਉਹਨਾਂ ਨੇ ਖੰਨਾ ਦਾ ਵਿੱਚ ਸ਼ਹਿਰ ਲਿਆ ਸੀ ਵੀ ਖੰਨਾ ਸ਼ਹਿਰ ਦੇ ਜਿਹੜੇ ਮੰਦਿਰ ਨੇ ਉਹ ਸੱਤ ਵਜੇ ਤੋਂ ਦਸ ਵਜੇ ਤੱਕ ਜਿਹੜੇ ਬੰਦ ਰੱਖੇ ਜਾਣ, ਲਾਈਟਾਂ ਬੰਦ ਰੱਖੀਆਂ ਜਾਣ, ਨਹੀਂ ਤਾਂ ਜਿਹੜੇ ਇਹਦੇ ਸਿੱਟੇ ਨੇ ਉਹ ਭਿਆਨਕ ਨਿਕਲਣਗੇ। ਜਿਸ ਨੂੰ ਲੈ ਕੇ ਸਾਡਾ ਜਿਹੜਾ ਸਮੂਹ ਸ਼ਹਿਰ ਦੀਆਂ ਸਾਰੀਆਂ ਧਾਰਮਿਕ ਜਥੇਬੰਦੀਆਂ, ਮੰਦਰ ਕਮੇਟੀਆਂ ਦੇ ਅਹੁਦੇਦਾਰ ਸਾਹਿਬਾਨ, ਹੋਰ ਹਿੰਦੂ ਸੰਗਠਨਾਂ ਦੇ ਸਾਰੇ ਅਹੁਦੇਦਾਰਾਂ ਵੱਲੋਂ ਇੱਕ ਮੀਟਿੰਗ ਕਰਕੇ ਫੈਸਲਾ ਕੀਤਾ ਗਿਆ ਸੀ ਵੀ ਕਿ ਇਹਦਾ ਜਿਹੜਾ ਗੁਰਪਤਵੰਤ ਸਿੰਘ ਪੰਨੂ ਵੱਲੋਂ ਜਿਹੜੀ ਇਹ ਧਮਕੀ ਦਿੱਤੀ ਗਈ ਹੈ, ਇਹਦਾ ਹਨੂਮਾਨ ਚਾਲੀਸਾ ਜੀ ਦਾ ਪਾਠ ਕਰਕੇ ਮੂੰਹ ਤੋੜਵਾਂ ਜਵਾਬ ਦਿੱਤਾ ਜਾਊਗਾ, ਜਿਹੜਾ ਕਿ ਅੱਜ ਸਾਡੇ ਸ਼ਹਿਰ ਦੇ ਲੋਕਾਂ ਨੇ ਆ ਤੁਹਾਡੇ ਸਾਹਮਣੇ ਸਾਰੇ ਹਿੰਦੂ ਭਾਈਚਾਰੇ ਨੇ, ਕਿਉਂਕਿ ਇਹ ਗੁਰਪਤਵੰਤ ਸਿੰਘ ਪੰਨੂ, ਇਹ ਹੁਣ ਇਹਨੂੰ ਇਹ ਨਹੀਂ ਪਤਾ ਵੀ ਹੁਣ ਇਹ ਪੰਜਾਬ ਦਾ ਜਿਹੜਾ ਉਹ ਹਿੰਦੂ ਹੈ, ਉਹ ਪਹਿਲੇ ਵਾਲਾ ਹਿੰਦੂ ਨਹੀਂ ਹੈ। ਅੱਜ ਹਿੰਦੂ ਜਾਗ ਚੁੱਕਿਆ ਹੈ। ਅੱਜ ਪੰਜਾਬ ਦਾ ਹਿੰਦੂ ਕਿਸੇ ਤੋਂ ਡਰਨ ਵਾਲਾ ਨਹੀਂ ਹੈ। ਅੱਜ ਤੁਹਾਡੇ ਸਾਹਮਣੇ ਹੀ ਖੜਾ ਹੈ। ਜਿਹਨੇ ਚ ਧਮਕੀ ਦਿੱਤੀ ਸੀ, ਉਹਦਾ ਅੱਜ ਹਨੂਮਾਨ ਚਾਲੀਸਾ ਜੀ ਦਾ ਪਾਠ ਕਰਕੇ ਮੂੰਹ ਤੋੜਵਾਂ ਜਵਾਬ ਦਿੱਤਾ ਹੈ। ਇੱਥੇ ਮੈਂ ਇਹ ਵੀ ਜ਼ਰੂਰ ਦੱਸਣਾ ਚਾਹੁੰਦਾ, ਭਾਵੇਂ ਸਾਡੇ ਹਿੰਦੂ ਸੰਗਠਨਾਂ ਵੱਲੋਂ ਇੱਕ ਹੋਰ ਵੀ ਮੈਸੇਜ ਦਿੱਤਾ ਗਿਆ ਸੀ ਵੀ ਅਸੀਂ ਲੜੀਆਂ ਲਾ ਕੇ ਮੰਦਰਾਂ ਨੂੰ ਰੋਸ਼ਨੀਆਂ ਕਰਾਂਗੇ, ਪਰ ਕੁਝ ਸਾਨੂੰ ਜਿਹੜੀਆਂ ਸਾਡੀਆਂ ਸਿੱਖ ਲੋਕਾਂ ਵੱਲੋਂ, ਕੁਝ ਸਿੱਖ ਜਥੇਬੰਦੀਆਂ ਵੱਲੋਂ ਇਹ ਜ਼ਰੂਰ ਅੱਜ ਸਾਨੂੰ ਵੀ ਬਹੁਤ ਦੁੱਖ ਹੈ। ਅੱਜ ਛੇ ਜੂਨ ਦਾ, ਮੈਂ ਖੁਦ ਇੱਕ ਸਿੱਖ ਪਰਿਵਾਰ ਤੋਂ ਸੰਬੰਧਿਤ ਹਾਂ, ਇਹ ਸਾਡੇ ਵਾਸਤੇ ਬਹੁਤ ਵੱਡਾ ਜਿਹੜਾ ਘੱਲੂਘਾਰੇ ਦਾ ਦਿਵਸ ਹੈ। ਪਰ ਸਾਡੀ ਵੀ ਇਹ ਮਜਬੂਰੀ ਸੀ ਵੀ ਜੇ ਅਸੀਂ ਅੱਜ ਇਸ ਗੱਲ ਹੀ ਅੱਗੇ ਨਾ ਆਉਂਦੇ ਤਾਂ ਜਿਹੜੀ ਇਹ ਹਿੰਦੂ ਸਿੱਖ ਏਕਤਾ ਨੂੰ ਜਿਹੜੇ ਇਹ ਲੋਕ ਢਾਹ ਲਾਉਣ ਦੀਆਂ ਕੋਸ਼ਿਸ਼ਾਂ ਕਰਦੇ ਨੇ, ਤਾਂ ਇਹਨਾਂ ਲੋਕਾਂ ਦੇ ਜਿਹੜੇ ਇਹ ਮਨਸੂਬੇ ਨੇ ਇਹ ਕਿਤੇ ਨਾ ਕਿਤੇ ਕਾਮਯਾਬ ਹੁੰਦੇ, ਕਿਤੇ ਨਾ ਕਿਤੇ ਸਾਡੇ ਹਿੰਦੂ ਭਾਈਚਾਰੇ ਦੇ ਵਿੱਚ ਡਰ ਪੈਦਾ ਹੁੰਦਾ। ਪਰ ਅੱਜ ਸਾਡੇ ਹਿੰਦੂ ਭਾਈਚਾਰੇ ਨੇ ਬਿਲਕੁਲ ਇਕਜੁੱਟ ਹੋ ਕੇ ਏਕਤਾ ਦਿਖਾ ਕੇ ਦਿਖਾ ਦਿੱਤਾ ਹੈ ਵੀ ਅਸੀਂ ਕਿਸੇ ਤੋਂ ਡਰਨ ਵਾਲੇ ਨਹੀਂ ਆ। ਇਹ ਜਿਹੜੀ ਸਿੱਖ ਜਥੇਬੰਦੀਆਂ, ਸਿੱਖ ਆਗੂਆਂ ਵੱਲੋਂ ਸਾਨੂੰ ਜਿਹੜਾ ਹੈ ਕਿਹਾ ਗਿਆ ਸੀ ਵੀ ਲੜੀਆਂ ਤੁਸੀਂ ਨਾ ਲਾਓ, ਤੇ ਅਸੀਂ ਉਹਨਾਂ ਦੀ ਜਿਹੜੀ ਉਹ ਭਾਵਨਾਵਾਂ ਨੂੰ ਸਮਝਦੇ ਹੋਏ ਜਿਹੜਾ ਸਾਰੇ ਸਮੂਹਿਕ ਤੌਰ ਤੇ ਜਿਹੜਾ ਮੰਦਰਾਂ ਦੇ ਵਿੱਚ ਲੜੀਆਂ ਲਾਉਣ ਦਾ ਜਿਹੜਾ ਉਹ ਪ੍ਰੋਗਰਾਮ ਹੈ ਉਹ ਰੱਦ ਕਰ ਦਿੱਤਾ। ਪਰ ਮੈਂ ਗੁਰਪਤਵੰਤ ਸਿੰਘ ਪੰਨੂ ਨੂੰ ਇਹ ਸ਼ਰੇਆਮ ਕਹਿਣਾ ਚਾਹੁੰਦਾ ਵੀ ਉਹ ਇਹ ਜਿਹੜਾ ਇਹ ਸਮਝਦਾ ਵੀ ਪੰਜਾਬ ਦਾ ਹਿੰਦੂ ਜਿਹੜਾ ਉਹ ਤੋਂ ਇਹ ਇਹ ਜਿਹੜੀਆਂ ਗੱਲਾਂ ਕਰਦਾ ਇਹ ਡਰ ਜੂਗਾ। ਅੱਜ ਸਾਡੇ ਵਿੱਚ ਸਾਰੇ ਸਿੱਖ ਭਰਾ ਵੀ ਸੀਗੇ, ਹਿੰਦੂ ਵੀ ਸਾਰੇ ਨੇ। ਇਹ ਇਹ ਜਿਹੜੀ ਇਹਦੀਆਂ ਮਨਸੂਬੇ ਨੇ ਬਿਲਕੁਲ ਵੀ ਇਹ ਏਕਤਾ ਜਿਹੜੀ ਹੈ ਹਿੰਦੂ ਸਿੱਖ ਏਕਤਾ ਨੂੰ ਖਤਮ ਨਹੀਂ ਹੋਣ ਦਿੱਤਾ ਜਾਊਗਾ। ਜੈ ਸ਼੍ਰੀ ਰਾਮ,
ਜੈ ਸ਼੍ਰੀ ਰਾਮ।
ਮੈਨੂੰ ਸਭ ਕੀ ਪ੍ਰੋਗਰਾਮ ਕੀਤਾ ਗਿਆ ਹੈ ਮੰਦਿਰ ਦੇ ਵਿੱਚ?
ਪਹਿਲਾਂ ਤਾਂ ਸਾਰਿਆਂ ਨੂੰ ਜੈ ਸ਼੍ਰੀ ਰਾਮ ਜੀ। ਸਭ ਨੂੰ ਪਤਾ ਹੀ ਹੈ ਕਿ ਅੱਜ ਛੇ ਜੂਨ ਹੈ, ਜਿਹਦੇ ਵਿੱਚ ਪੰਜਾਬ ਦੇ ਵਿੱਚ ਚਾਹੇ ਹਿੰਦੂ ਰਹਿ ਰਿਹਾ ਜਾਂ ਸਿੱਖ ਰਹਿ ਰਿਹਾ, ਹਰ ਦੇ ਦਿਲਾਂ ਦੇ ਵਿੱਚ ਦਰਦ ਹੈ। ਲੇਕਿਨ ਇੱਕ ਜਿਹੜਾ ਆਤੰਕਵਾਦੀ ਹੈ, ਜਿਹੜਾ ਕੈਨੇਡਾ 'ਚ ਬੈਠਾ ਪੰਨੂ, ਉਹ ਬਾਰ-ਬਾਰ ਜਿਹੜਾ ਸਾਡੇ ਪੰਜਾਬ ਦਾ ਮਾਹੌਲ ਖਰਾਬ ਕਰਨ ਦੀ ਕੋਸ਼ਿਸ਼ ਕਰਦਾ। ਉਹਨੇ ਬਿਆਨ ਦਿੱਤਾ ਸੀ ਕਿ ਮੰਦਰਾਂ ਦੇ ਵਿੱਚ ਲਾਈਟਾਂ ਬੰਦ ਕਰਕੇ ਹਨੇਰਾ ਕੀਤਾ ਜਾਵੇ। ਉਹਦਾ ਜਿਹੜਾ ਜਵਾਬ ਹੈ ਅੱਜ ਅਸੀਂ ਦਿੱਤਾ ਇੱਥੇ ਹਨੂਮਾਨ ਚਾਲੀਸਾ ਕਰਕੇ। ਸਾਡੇ ਵੱਲੋਂ ਇੱਕ ਬਿਆਨ ਦਿੱਤਾ ਗਿਆ ਸੀ ਲੜੀਆਂ ਵਾਲਾ, ਸਾਡੇ ਕੁਝ ਭਰਾਵਾਂ ਨੇ ਇੱਕ ਲੜੀਆਂ ਦਾ ਬਿਆਨ ਦਿੱਤਾ ਸੀ, ਲੜੀਆਂ ਲਾਵਾਂਗੇ। ਬਾਅਦ ਚ ਸਾਡੇ ਵੀ ਦਿਮਾਗ 'ਚ ਗੱਲ ਆਈ ਕਿ ਇਹ ਪੰਨੂ ਤਾਂ ਚਾਹੁੰਦਾ ਹੈ, ਕਿਉਂਕਿ ਪਹਿਲਾਂ ਵੀ ਕੈਨੇਡਾ ਦੇ ਵਿੱਚ ਉਹਨਾਂ ਨੇ ਮੰਦਰਾਂ ਤੇ ਹਮਲਾ ਕਰਾ ਕੇ ਇੱਥੇ ਪੰਜਾਬ 'ਚ ਗੁਰਦੁਆਰਿਆਂ ਤੇ ਹਮਲੇ ਕਰਾਉਣ ਦੀ ਕੋਸ਼ਿਸ਼ ਕੀਤੀ, ਜਦਕਿ ਹਿੰਦੂਆਂ ਨੇ ਨਹੀਂ ਕੀਤਾ। ਹੁਣ ਉਹ ਜਾਣ ਬੁੱਝ ਕੇ ਉਹਨੇ ਬਿਆਨ ਦਿੱਤਾ ਸੀ ਕਿ ਇੱਥੇ ਮੰਦਰਾਂ 'ਚ ਲਾਈਟਾਂ ਜਲਾਈਆਂ ਜਾਣ ਤੇ ਗੁਰਦੁਆਰਿਆਂ 'ਚ ਇਹ ਜਿਹੜਾ ਮੈਸੇਜ ਜਾਵੇ ਕਿ ਹਾਂ, ਇਹ ਦੇਖੋ, ਸਾਡਾ ਤਾਂ ਕ- ਇਹ ਦੁੱਖ ਵਾਲੀ ਗੱਲ ਹੈ ਤੇ ਇਹ ਲਾਈਟਾਂ ਜਲਾ ਰਹੇ ਨੇ। ਇਸ ਕਰਕੇ ਅਸੀਂ ਉਹ ਪ੍ਰੋਗਰਾਮ ਕੈਂਸਲ ਕਰਕੇ ਅਸੀਂ ਹਨੂਮਾਨ ਚਾਲੀਸਾ ਦਾ ਪਾਠ ਕੀਤਾ। ਇੱਕ ਮੇਰੇ ਭਰਾ ਨੇ, ਪੱਤਰਕਾਰ ਵੀਰ ਨੇ ਕੁਐਸਚਨ ਚੱਕਿਆ ਸੀ ਕਿ ਪੰਨੂ ਦਾ, ਮੰਤਰੀ ਸਾਹਿਬ ਨੂੰ ਪੁੱਛਿਆ ਸੀ ਕਿ ਪੰਨੂ ਨੂੰ ਇਗਨੋਰ ਨਾ ਕੀਤਾ ਜਾਵੇ। ਅਸੀਂ ਕਹਿੰਦੇ ਬਿਲਕੁਲ ਇਗਨੋਰ ਕਰਨਾ ਚਾਹੀਦਾ, ਲੇਕਿਨ ਬਾਰ-ਬਾਰ ਜਿਹੜਾ ਉਹ ਬਿਆਨ ਦਿੰਦਾ ਹੈ, ਪਹਿਲਾਂ ਅੰਬੇਡਕਰ ਸਾਹਿਬ ਦਾ ਇੱਕ ਉਹਨੇ ਬਿਆਨ ਦਿੱਤਾ ਸੀਗਾ ਔਰ ਵਾਕਈ ਤੁਸੀਂ ਦੇਖੋ, ਪੰਜਾਬ ਦੇ ਵਿੱਚ ਹਾਦਸੇ ਹੋਏ ਨਹੀਂ? ਜਗ੍ਹਾ ਜਗ੍ਹਾ ਤੇ ਅੰਬੇਡਕਰ ਸਾਹਿਬ ਦੇ ਜਿਹੜੇ ਉਹਨਾਂ ਦੇ ਬੂਥ ਲਾਏ ਹੋਏ ਸੀਗੇ, ਉਹਦੇ ਤੇ ਉਹਨਾਂ ਨੇ ਜਿਹੜਾ ਕ- ਅ, ਕਲਸ ਪੋਥੀ ਹੈ ਆ। ਹੁਣ ਵੀ ਪਰਸੋਂ ਚੌਥੇ ਫੇਰ ਉਹੀ ਕੰਮ ਹੋਇਆ। ਇਹ ਜਾਣ ਬੁੱਝ ਕੇ ਬਾਰ-ਬਾਰ ਬਿਆਨ ਦਿੰਦਾ। ਅਗਰ ਪੰਜਾਬ ਦਾ ਹਿੰਦੂ ਜਾਂ ਸਿੱਖ ਚੁੱਪ ਕਰਕੇ ਬੈਠ ਗਿਆ ਤਾਂ ਮਾਹੌਲ ਬਹੁਤ ਜ਼ਿਆਦਾ ਭਖ ਜਾਣਾ, ਕਿਉਂਕਿ ਸਰਕਾਰਾਂ ਪਹਿਲਾਂ ਹੀ ਜਦ ਕੋਈ ਉੱਠਦਾ, ਹੁਣ ਅੰਮ੍ਰਿਤਪਾਲ ਵਰਗਾ ਉੱਠਿਆ ਸੀਗਾ ਤੇ ਸਰਕਾਰਾਂ ਨੇ ਪਹਿਲਾਂ ਢਿੱਲ ਦਿੱਤੀ, ਬਾਅਦ ਚ ਉਹਨੂੰ ਪਕੜ ਕੇ ਅੰਦਰ ਕਰਤਾ। ਅਸੀਂ ਕਹਿੰਦੇ ਕਿ ਜਿਹੜਾ ਪਹਿਲਾਂ ਹੀ ਬੋਲਦਾ ਜਾਂ ਕੋਈ ਗਲਤ ਹਰਕਤ ਕਰਦਾ, ਚਾਹੇ ਹਿੰਦੂ ਜਥੇਬੰਦੀ ਹੈ, ਚਾਹੇ ਸਿੱਖ ਜਥੇਬੰਦੀ ਹੈ, ਉਹਨੂੰ ਪਹਿਲਾਂ ਹੀ ਲਗਾਮ ਲਗਾਈ ਜਾਵੇ, ਉਹਨੂੰ ਜਿਹੜਾ ਬਣਦੀ ਕਾਨੂੰਨੀ ਕਾਰਵਾਈ ਕੀਤੀ ਜਾਵੇ, ਤਾਂ ਮਾਹੌਲ ਆਪੇ ਠੰਡਾ ਰਹਿਣਾ। ਜੈ ਸ਼੍ਰੀ ਰਾਮ।
ਜੈ ਸ਼੍ਰੀ ਰਾਮ।
आरती होने लगी है, जगमग जगमग जोत जली है, जगमग जगमग जगमग। बोले श्री गणपति। आरती का भी हो गया टाइम। लगी है, राम आरती होने लगी है। मांग सिंदूर विराजत की को मृग पवन सुत।
ਹਰੇ ਹਰੇ ਕ੍ਰਿਸ਼ਨਾ ਹਰੇ ਕ੍ਰਿਸ਼ਨਾ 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 ਹਰੇ ਹਰੇ, ਹਰੇ ਕ੍ਰਿਸ਼ਨਾ। ਪਾਵਨਾ ਪੂਰਨ ਕਰੋ ਜਗ ਬਲਿਹਾਰੀ, ਸੂਰ ਸ਼ਾਮ ਸ਼ਰਨ ਆਏ ਸਫਲ ਕੀਜੈ ਸੇਵਾ, ਮਾਤਾ ਜਗ ਪਾਰਵਤੀ ਪਿਤਾ ਮਹਾਦੇਵਾ। ਜੈ ਗਣੇਸ਼ ਜੈ ਗਣੇਸ਼ ਜੈ ਗਣੇਸ਼ ਦੇਵਾ, ਮਾਤਾ ਰਾਧੇ ਸ਼ਾਮ। ਜੈ ਕਾਲੇ ਵੇਦ ਬਜਰੰਗੀ ਹਰ ਹਰ ਮਹਾਦੇਵ। ਬੋਲੀ ਸ਼੍ਰੀ ਰਾਮਚੰਦਰ ਭਗਵਾਨ ਕੀ ਜੈ, ਜਗਤ ਜਨਨੀ ਸੀਤਾ ਮਹਾਰਾਣੀ ਕੀ ਜੈ। ਸਾਸ਼ਟਾਂਗ।
रसिया बदला के संगी, कंचन वरन विराज सुबेसा, कानन कुंडल कुंचित केसा, हाथ व्रत और ध्वजा विराजे, कांधे मूंज जनेऊ साजे। शंकर सुवन केसरी नंदन, तेज प्रताप महाजगवंदन, विद्यावान गुणी अति चातुर, राम काज करिबे को आतुर। प्रभु चरित सुनबे को रसिया, राम लखन सीता।
ਅਸੀਂ ਭਗਵਾਨ ਸ਼੍ਰੀ ਰਾਮ ਮੰਦਿਰ ਖੰਨਾ ਵਿੱਚ ਸਾਰਾ ਸ਼ਹਿਰ ਇਕੱਠਾ ਹੋਇਆ ਔਰ ਪਿਛਲੇ ਦਿਨਾਂ ਦੇ ਵਿੱਚ ਜੋ ਸੁਣਨ ਨੂੰ ਮਿਲੀ ਹੈ ਗੱਲ, ਜੋ ਦੇਖਣ ਨੂੰ ਮਿਲੀ ਹੈ ਕਿ ਇੱਕ ਅੱਤਵਾਦੀ ਪੰਨੂ ਇਹ ਧਮਕੀਆਂ ਦੇ ਰਿਹਾ ਕਿ ਸੱਤ ਵਜੇ ਤੋਂ ਲੈ ਕੇ ਨੌ ਵਜੇ ਤੱਕ ਜਿਹੜੇ ਮੰਦਿਰ ਨੇ ਉਹ ਪੰਜਾਬ 'ਚ ਬੰਦ ਕੀਤੇ ਜਾਣਗੇ। ਔਰ ਇਹ ਮੈਂ ਸਮਝਦਾ ਕਿ ਜਿਹੜੀ ਸਾਡੀ ਹਿੰਦੂ ਸਿੱਖ ਏਕਤਾ ਹੈਗੀ ਆ, ਉਹ ਬੜੀ ਮਜ਼ਬੂਤ ਆ ਪੰਜਾਬ ਦੇ ਵਿੱਚ। ਔਰ ਜਦੋਂ ਅੱਤਵਾਦ ਵੀ ਸੀਗਾ ਪੰਜਾਬ ਦੇ ਵਿੱਚ, ਜਦੋਂ ਇੱਥੇ ਕਤਲੋ ਗਾਰਤ ਹੋ ਰਹੀ ਸੀ, ਉਦੋਂ ਵੀ ਇਹ ਜਿਹੜਾ ਰਿਸ਼ਤਾ ਸੀਗਾ ਕਦੇ ਟੁੱਟਿਆ ਨਹੀਂ ਸੀਗਾ। ਤੋ ਇਹਨਾਂ ਇਸ ਰਿਸ਼ਤੇ ਨੂੰ ਤੋੜਨ ਦੀ ਜਿਹੜੀ ਕੋਸ਼ਿਸ਼ ਹੈ, ਉਹ ਵਿਦੇਸ਼ਾਂ 'ਚ ਬੈਠੀਆਂ ਕੁਝ ਸ਼ਕਤੀਆਂ, ਕੁਝ ਤਾਕਤਾਂ, ਕੁਝ ਏਜੰਸੀਆਂ ਕੰਮ ਕਰ ਰਹੀਆਂ ਨੇ, ਜਿਹੜਾ ਕਿ ਅਸੀਂ ਕਦੇ ਵੀ ਪੰਜਾਬ ਦੀ ਧਰਤੀ ਤੇ ਇਹ ਗੱਲ ਹੋਣ ਨਹੀਂ ਦਿਆਂਗੇ। ਤੋ ਅੱਜ ਸਾਡਾ ਖੁੱਲ੍ਹਾ ਚੈਲੰਜ ਹੈ ਪੰਨੂ ਨੂੰ, ਚਾਹੇ ਜਿਹੜੇ ਉਹ ਹੋਰ ਜਿਹੜੇ ਉਹਨਾਂ ਦੇ ਅੱਤਵਾਦੀ ਸੰਗਠਨ ਨੇ, ਕਿ ਇਸ ਤਰ੍ਹਾਂ ਦੀਆਂ ਧਮਕੀਆਂ ਤੋਂ ਨਾ ਪੰਜਾਬ ਡਰਨ ਵਾਲਾ, ਨਾ ਖੰਨਾ ਡਰਨ ਵਾਲਾ, ਔਰ ਜਿਹੜੀ ਸਾਡੀ ਭਾਈਚਾਰਕ ਸਾਂਝ ਆ ਉਹ ਇਸੇ ਤਰ੍ਹਾਂ ਮਜ਼ਬੂਤ ਰਹੇਗੀ ਔਰ ਆਉਣ ਵਾਲੇ ਸਮੇਂ 'ਚ ਵੀ ਇਸੇ ਤਰ੍ਹਾਂ ਸਾਰੇ ਇਕੱਠੇ, ਕਿਉਂਕਿ ਗੁਰਦੁਆਰਾ ਸਾਹਿਬ ਦੇ ਵਿੱਚ ਹਿੰਦੂ ਵੀ ਜਾਂਦੇ ਨੇ ਔਰ ਹਰ ਮੰਦਿਰ ਦੇ ਵਿੱਚ ਸਿੱਖ ਜਾ ਕੇ ਨਤਮਸਤਕ ਹੁੰਦੇ ਨੇ। ਤੋ ਇਹ ਇੱਕ ਜਿਹੜਾ ਸਾਡਾ ਰਿਸ਼ਤਾ ਹੈਗਾ ਵਾ, ਉਹ ਕਦੇ ਵੀ ਟੁੱਟ ਨਹੀਂ ਸਕਦਾ। ਤੋ ਅੱਜ ਅਸੀਂ ਇਹ ਸੰਕੇਤਕ ਤੌਰ ਤੇ ਉਹਨਾਂ ਨੂੰ ਇਸ ਗੱਲ ਦੇ ਲਈ ਜਿਹੜਾ ਵਾ ਉਹ ਦੱਸਿਆ ਕਿ ਇਹ ਜਿਹੜੀਆਂ ਤੁਹਾਡੀਆਂ ਧਮਕੀਆਂ ਨੇ, ਉਸ ਤੋਂ ਅਸੀਂ ਡਰਨ ਵਾਲੇ ਨਹੀਂ।
ਕੋਟਲੀ ਸਾਹਿਬ, ਲੱਗਦਾ ਨਹੀਂ ਵੀ ਇਹੋ ਜਿਹੇ ਬੰਦੇ ਨੂੰ ਇਗਨੋਰ ਹੀ ਕਰਨਾ ਚਾਹੀਦਾ, ਇਹਨੂੰ ਸੀਰੀਅਸ ਲੈਣ ਦੀ ਲੋੜ ਨਹੀਂ ਗੀ?
ਬਿਲਕੁਲ ਸੀਰੀਅਸ ਲੈਣ ਦੀ ਲੋੜ ਨਹੀਂ। ਇਹੋ ਜਿਹੀਆਂ ਜਿਹੜੀਆਂ ਧਮਕੀਆਂ ਧਮਕੀਆਂ ਜਿਹੜੀਆਂ ਇਹ ਉੱਥੇ ਬਾਹਰਲੇ ਦੇਸ਼ਾਂ 'ਚ ਬੈਠੇ ਮਾਰਦੇ ਨੇ, ਇਹ ਪਿੱਛੇ ਇਹਨਾਂ ਦੇ ਕੋਈ ਹੋਰ ਜਿਹੜੀਆਂ ਏਜੰਸੀਆਂ ਨੇ ਉਹ ਕੰਮ ਕਰ ਰਹੀਆਂ ਨੇ। ਸੋ ਇਸ ਕਰਕੇ ਅੱਜ ਅਸੀਂ ਸਾਰੇ ਇੱਥੇ ਸਰਬੱਤ ਦੇ ਭਲੇ ਦੀ ਜਿਹੜੀ ਆ ਉਹ ਅਰਦਾਸ ਕੀਤੀ ਹੈ, ਹਨੂਮਾਨ ਜੀ ਦਾ ਚਾਲੀਸਾ ਪੜ੍ਹਿਆ ਵਾ ਔਰ ਜਿਹੜੀ ਆ ਆਰਤੀ ਹੋਈ ਹੈ। ਤੋ ਸਾਰਾ ਖੰਨਾ ਸ਼ਹਿਰ ਇੱਥੇ ਅੱਜ ਇਸ ਪ੍ਰੋਗਰਾਮ ਵਿੱਚ ਸ਼ਾਮਲ ਹੈ।
ਦੇਖੋ ਜੀ, ਪਹਿਲਾਂ ਤਾਂ ਸਾਰਿਆਂ ਨੂੰ ਜੈ ਸ਼੍ਰੀ ਰਾਮ। ਜਿਵੇਂ ਕਿ ਤੁਹਾਨੂੰ ਪਤਾ ਹੀ ਆ, ਪਿਛਲੇ ਦਿਨੀ ਜਿਹੜਾ ਅੱਤਵਾਦੀ ਆ ਗੁਰਬੰਸ ਸਿੰਘ ਪੰਨੂ, ਉਹਨੇ ਧਮਕੀ ਦਿੱਤੀ ਸੀ ਕਿ ਰਾਮ ਮੰਦਿਰ 'ਚ ਜਾਂ ਜਿੰਨੇ ਵੀ ਮੰਦਿਰ ਨੇ ਉਹਨਾਂ 'ਚ ਦੀਪਮਾਲਾ ਨਾ ਕੀਤੀ ਜਾਵੇ, ਜਿਹੜੀਆਂ ਲਾਈਟਾਂ ਨੇ ਉਹ ਬੰਦ ਕੀਤੀਆਂ ਜਾਣ। ਪਰ ਜਿਵੇਂ ਪਹਿਲਾਂ ਕੋਟਲੀ ਸਾਹਿਬ ਦੱਸ ਕੇ ਗਏ ਨੇ, ਤੁਹਾਨੂੰ ਜਿਵੇਂ ਪਤਾ ਹੀ ਆ ਕਿ ਹਮੇਸ਼ਾ ਹੀ ਹਿੰਦੂ ਸਿੱਖ ਦਾ ਰਿਸ਼ਤਾ ਜਿਹੜਾ ਨੌ ਮਾਸ ਦਾ ਰਿਸ਼ਤਾ, ਇਹ ਕਦੇ ਅਲੱਗ ਨਹੀਂ ਹੋ ਸਕਦਾ। ਇਹ ਜਿਹੜੇ ਗਿੱਦੜ ਧਮਕੀਆਂ ਦਿੰਦੇ ਨੇ ਬਾਹਰ ਬੈਠੇ, ਉਹਨਾਂ 'ਚ ਜੇ ਹਿੰਮਤ ਆ ਤਾਂ ਉਰੇ ਆਉਣ। ਮੈਂ ਇੱਕ ਗੱਲ ਤੁਹਾਨੂੰ ਵਿਸ਼ੇਸ਼ ਤੌਰ ਤੇ ਦੱਸਣੀ ਚਾਹੁੰਦਾ, ਆਪਣੇ ਸਾਬਕਾ ਮੰਤਰੀ ਸਰਦਾਰ ਗੁਰਕੀਰਤ ਸਿੰਘ ਕੋਹਲੀ ਵੀ ਗਏ ਆ, ਨਤਮਸਤਕ ਹੋ ਕੇ ਗਏ ਨੇ ਕਿ ਉਹਨਾਂ ਦੇ ਪਰਿਵਾਰ ਨੇ ਵੀ ਦੇਖੋ, ਉਹਨਾਂ ਦੇ ਦਾਦਾ ਜੀ ਨੇ ਜਿਹੜੇ ਗਿੱਦੜ ਧਮਕੀਆਂ ਦਿੰਦੇ ਆ, ਉਹਨਾਂ ਦੀ ਪਰਵਾਹ ਨਾ ਕਰਦੇ, ਉਹਨਾਂ ਨੇ ਆਪਣੀ ਸ਼ਹਾਦਤ ਦੇ ਕੇ ਇਸ ਪੰਜਾਬ ਨੂੰ ਰੰਗਲਾ ਪੰਜਾਬ ਬਣਾਇਆ। ਸਾਰੇ ਮੈਂ ਤਾਂ ਅਰਦਾਸ ਕਰਦਾ ਪ੍ਰਮਾਤਮਾ ਅੱਗੇ ਕਿ ਜਿਹੜੇ ਗਿੱਦੜ ਧਮਕੀਆਂ ਦਿੰਦੇ ਆ ਇਹਨਾਂ ਦਾ ਨਾਸ਼ ਕਰੇ, ਇਹ ਜਿਹੜੇ ਰਾਖਸ਼ ਨੇ ਇਹਨਾਂ ਨੂੰ ਖਤਮ ਕਰੇ। ਇਹ ਨਹੀਂ ਕਹਿੰਦਾ ਹੋਇਆ। ਜੈ ਸ਼੍ਰੀ ਰਾਮ, ਜੈ ਸ਼੍ਰੀ ਰਾਮ।
ਕਮਲ ਜੀ, ਕੀ ਕਹਿਣਾ ਚਾਹੁੰਦੇ ਤੁਸੀਂ?
ਜੈ ਸ਼੍ਰੀ ਰਾਮ, ਜੈ ਸ਼੍ਰੀ ਰਾਮ,
ਜੈ ਸ਼੍ਰੀ ਰਾਮ, ਜੈ ਸ਼੍ਰੀ ਰਾਮ।
ਆਪਾਂ ਸਾਰਿਆਂ ਨੂੰ ਪਤਾ ਹੈ, ਬੀਤੇ ਦਿਨੀ ਖਾਲਿਸਤਾਨੀ ਅੱਤਵਾਦੀ ਗੁਰਪਤਵੰਤ ਸਿੰਘ ਪੰਨੂ ਵੱਲੋਂ ਇੱਕ ਧਮਕੀ ਦਿੱਤੀ ਗਈ ਸੀ ਕਿ ਛੇ ਜੂਨ ਨੂੰ ਸੱਤ ਵਜੇ ਤੋਂ ਲੈ ਕੇ ਦਸ ਵਜੇ ਤੱਕ ਸਾਰੇ ਪੰਜਾਬ ਦੇ, ਖਾਸ ਕਰਕੇ ਉਹਨਾਂ ਨੇ ਖੰਨਾ ਦਾ ਵਿੱਚ ਸ਼ਹਿਰ ਲਿਆ ਸੀ ਵੀ ਖੰਨਾ ਸ਼ਹਿਰ ਦੇ ਜਿਹੜੇ ਮੰਦਿਰ ਨੇ ਉਹ ਸੱਤ ਵਜੇ ਤੋਂ ਦਸ ਵਜੇ ਤੱਕ ਜਿਹੜੇ ਬੰਦ ਰੱਖੇ ਜਾਣ, ਲਾਈਟਾਂ ਬੰਦ ਰੱਖੀਆਂ ਜਾਣ, ਨਹੀਂ ਤਾਂ ਜਿਹੜੇ ਇਹਦੇ ਸਿੱਟੇ ਨੇ ਉਹ ਭਿਆਨਕ ਨਿਕਲਣਗੇ। ਜਿਸ ਨੂੰ ਲੈ ਕੇ ਸਾਡਾ ਜਿਹੜਾ ਸਮੂਹ ਸ਼ਹਿਰ ਦੀਆਂ ਸਾਰੀਆਂ ਧਾਰਮਿਕ ਜਥੇਬੰਦੀਆਂ, ਮੰਦਰ ਕਮੇਟੀਆਂ ਦੇ ਅਹੁਦੇਦਾਰ ਸਾਹਿਬਾਨ, ਹੋਰ ਹਿੰਦੂ ਸੰਗਠਨਾਂ ਦੇ ਸਾਰੇ ਅਹੁਦੇਦਾਰਾਂ ਵੱਲੋਂ ਇੱਕ ਮੀਟਿੰਗ ਕਰਕੇ ਫੈਸਲਾ ਕੀਤਾ ਗਿਆ ਸੀ ਵੀ ਕਿ ਇਹਦਾ ਜਿਹੜਾ ਗੁਰਪਤਵੰਤ ਸਿੰਘ ਪੰਨੂ ਵੱਲੋਂ ਜਿਹੜੀ ਇਹ ਧਮਕੀ ਦਿੱਤੀ ਗਈ ਹੈ, ਇਹਦਾ ਹਨੂਮਾਨ ਚਾਲੀਸਾ ਜੀ ਦਾ ਪਾਠ ਕਰਕੇ ਮੂੰਹ ਤੋੜਵਾਂ ਜਵਾਬ ਦਿੱਤਾ ਜਾਊਗਾ, ਜਿਹੜਾ ਕਿ ਅੱਜ ਸਾਡੇ ਸ਼ਹਿਰ ਦੇ ਲੋਕਾਂ ਨੇ ਆ ਤੁਹਾਡੇ ਸਾਹਮਣੇ ਸਾਰੇ ਹਿੰਦੂ ਭਾਈਚਾਰੇ ਨੇ, ਕਿਉਂਕਿ ਇਹ ਗੁਰਪਤਵੰਤ ਸਿੰਘ ਪੰਨੂ, ਇਹ ਹੁਣ ਇਹਨੂੰ ਇਹ ਨਹੀਂ ਪਤਾ ਵੀ ਹੁਣ ਇਹ ਪੰਜਾਬ ਦਾ ਜਿਹੜਾ ਉਹ ਹਿੰਦੂ ਹੈ, ਉਹ ਪਹਿਲੇ ਵਾਲਾ ਹਿੰਦੂ ਨਹੀਂ ਹੈ। ਅੱਜ ਹਿੰਦੂ ਜਾਗ ਚੁੱਕਿਆ ਹੈ। ਅੱਜ ਪੰਜਾਬ ਦਾ ਹਿੰਦੂ ਕਿਸੇ ਤੋਂ ਡਰਨ ਵਾਲਾ ਨਹੀਂ ਹੈ। ਅੱਜ ਤੁਹਾਡੇ ਸਾਹਮਣੇ ਹੀ ਖੜਾ ਹੈ। ਜਿਹਨੇ ਚ ਧਮਕੀ ਦਿੱਤੀ ਸੀ, ਉਹਦਾ ਅੱਜ ਹਨੂਮਾਨ ਚਾਲੀਸਾ ਜੀ ਦਾ ਪਾਠ ਕਰਕੇ ਮੂੰਹ ਤੋੜਵਾਂ ਜਵਾਬ ਦਿੱਤਾ ਹੈ। ਇੱਥੇ ਮੈਂ ਇਹ ਵੀ ਜ਼ਰੂਰ ਦੱਸਣਾ ਚਾਹੁੰਦਾ, ਭਾਵੇਂ ਸਾਡੇ ਹਿੰਦੂ ਸੰਗਠਨਾਂ ਵੱਲੋਂ ਇੱਕ ਹੋਰ ਵੀ ਮੈਸੇਜ ਦਿੱਤਾ ਗਿਆ ਸੀ ਵੀ ਅਸੀਂ ਲੜੀਆਂ ਲਾ ਕੇ ਮੰਦਰਾਂ ਨੂੰ ਰੋਸ਼ਨੀਆਂ ਕਰਾਂਗੇ, ਪਰ ਕੁਝ ਸਾਨੂੰ ਜਿਹੜੀਆਂ ਸਾਡੀਆਂ ਸਿੱਖ ਲੋਕਾਂ ਵੱਲੋਂ, ਕੁਝ ਸਿੱਖ ਜਥੇਬੰਦੀਆਂ ਵੱਲੋਂ ਇਹ ਜ਼ਰੂਰ ਅੱਜ ਸਾਨੂੰ ਵੀ ਬਹੁਤ ਦੁੱਖ ਹੈ। ਅੱਜ ਛੇ ਜੂਨ ਦਾ, ਮੈਂ ਖੁਦ ਇੱਕ ਸਿੱਖ ਪਰਿਵਾਰ ਤੋਂ ਸੰਬੰਧਿਤ ਹਾਂ, ਇਹ ਸਾਡੇ ਵਾਸਤੇ ਬਹੁਤ ਵੱਡਾ ਜਿਹੜਾ ਘੱਲੂਘਾਰੇ ਦਾ ਦਿਵਸ ਹੈ। ਪਰ ਸਾਡੀ ਵੀ ਇਹ ਮਜਬੂਰੀ ਸੀ ਵੀ ਜੇ ਅਸੀਂ ਅੱਜ ਇਸ ਗੱਲ ਹੀ ਅੱਗੇ ਨਾ ਆਉਂਦੇ ਤਾਂ ਜਿਹੜੀ ਇਹ ਹਿੰਦੂ ਸਿੱਖ ਏਕਤਾ ਨੂੰ ਜਿਹੜੇ ਇਹ ਲੋਕ ਢਾਹ ਲਾਉਣ ਦੀਆਂ ਕੋਸ਼ਿਸ਼ਾਂ ਕਰਦੇ ਨੇ, ਤਾਂ ਇਹਨਾਂ ਲੋਕਾਂ ਦੇ ਜਿਹੜੇ ਇਹ ਮਨਸੂਬੇ ਨੇ ਇਹ ਕਿਤੇ ਨਾ ਕਿਤੇ ਕਾਮਯਾਬ ਹੁੰਦੇ, ਕਿਤੇ ਨਾ ਕਿਤੇ ਸਾਡੇ ਹਿੰਦੂ ਭਾਈਚਾਰੇ ਦੇ ਵਿੱਚ ਡਰ ਪੈਦਾ ਹੁੰਦਾ। ਪਰ ਅੱਜ ਸਾਡੇ ਹਿੰਦੂ ਭਾਈਚਾਰੇ ਨੇ ਬਿਲਕੁਲ ਇਕਜੁੱਟ ਹੋ ਕੇ ਏਕਤਾ ਦਿਖਾ ਕੇ ਦਿਖਾ ਦਿੱਤਾ ਹੈ ਵੀ ਅਸੀਂ ਕਿਸੇ ਤੋਂ ਡਰਨ ਵਾਲੇ ਨਹੀਂ ਆ। ਇਹ ਜਿਹੜੀ ਸਿੱਖ ਜਥੇਬੰਦੀਆਂ, ਸਿੱਖ ਆਗੂਆਂ ਵੱਲੋਂ ਸਾਨੂੰ ਜਿਹੜਾ ਹੈ ਕਿਹਾ ਗਿਆ ਸੀ ਵੀ ਲੜੀਆਂ ਤੁਸੀਂ ਨਾ ਲਾਓ, ਤੇ ਅਸੀਂ ਉਹਨਾਂ ਦੀ ਜਿਹੜੀ ਉਹ ਭਾਵਨਾਵਾਂ ਨੂੰ ਸਮਝਦੇ ਹੋਏ ਜਿਹੜਾ ਸਾਰੇ ਸਮੂਹਿਕ ਤੌਰ ਤੇ ਜਿਹੜਾ ਮੰਦਰਾਂ ਦੇ ਵਿੱਚ ਲੜੀਆਂ ਲਾਉਣ ਦਾ ਜਿਹੜਾ ਉਹ ਪ੍ਰੋਗਰਾਮ ਹੈ ਉਹ ਰੱਦ ਕਰ ਦਿੱਤਾ। ਪਰ ਮੈਂ ਗੁਰਪਤਵੰਤ ਸਿੰਘ ਪੰਨੂ ਨੂੰ ਇਹ ਸ਼ਰੇਆਮ ਕਹਿਣਾ ਚਾਹੁੰਦਾ ਵੀ ਉਹ ਇਹ ਜਿਹੜਾ ਇਹ ਸਮਝਦਾ ਵੀ ਪੰਜਾਬ ਦਾ ਹਿੰਦੂ ਜਿਹੜਾ ਉਹ ਤੋਂ ਇਹ ਇਹ ਜਿਹੜੀਆਂ ਗੱਲਾਂ ਕਰਦਾ ਇਹ ਡਰ ਜੂਗਾ। ਅੱਜ ਸਾਡੇ ਵਿੱਚ ਸਾਰੇ ਸਿੱਖ ਭਰਾ ਵੀ ਸੀਗੇ, ਹਿੰਦੂ ਵੀ ਸਾਰੇ ਨੇ। ਇਹ ਇਹ ਜਿਹੜੀ ਇਹਦੀਆਂ ਮਨਸੂਬੇ ਨੇ ਬਿਲਕੁਲ ਵੀ ਇਹ ਏਕਤਾ ਜਿਹੜੀ ਹੈ ਹਿੰਦੂ ਸਿੱਖ ਏਕਤਾ ਨੂੰ ਖਤਮ ਨਹੀਂ ਹੋਣ ਦਿੱਤਾ ਜਾਊਗਾ। ਜੈ ਸ਼੍ਰੀ ਰਾਮ।
ਜੈ ਸ਼੍ਰੀ ਰਾਮ।
ਮੈਨੋ ਸਾਹਿਬ, ਕੀ ਪ੍ਰੋਗਰਾਮ ਕੀਤਾ ਗਿਆ ਹੈ ਮੰਦਿਰ ਦੇ ਵਿੱਚ ਜੀ?
ਪਹਿਲਾਂ ਤਾਂ ਸਾਰਿਆਂ ਨੂੰ ਜੈ ਸ਼੍ਰੀ ਰਾਮ ਜੀ। ਸਭ ਨੂੰ ਪਤਾ ਹੀ ਹੈ ਕਿ ਅੱਜ ਛੇ ਜੂਨ ਹੈ, ਜਿਹਦੇ ਵਿੱਚ ਪੰਜਾਬ ਦੇ ਵਿੱਚ ਚਾਹੇ ਹਿੰਦੂ ਰਹਿ ਰਿਹਾ ਜਾਂ ਸਿੱਖ ਰਹਿ ਰਿਹਾ, ਹਰ ਦੇ ਦਿਲਾਂ ਦੇ ਵਿੱਚ ਦਰਦ ਹੈ। ਲੇਕਿਨ ਇੱਕ ਜਿਹੜਾ ਆਤੰਕਵਾਦੀ ਹੈ, ਜਿਹੜਾ ਕੈਨੇਡਾ 'ਚ ਬੈਠਾ ਪੰਨੂ, ਉਹ ਬਾਰ-ਬਾਰ ਜਿਹੜਾ ਸਾਡੇ ਪੰਜਾਬ ਦਾ ਮਾਹੌਲ ਖਰਾਬ ਕਰਨ ਦੀ ਕੋਸ਼ਿਸ਼ ਕਰਦਾ। ਉਹਨੇ ਬਿਆਨ ਦਿੱਤਾ ਸੀ ਕਿ ਮੰਦਰਾਂ ਦੇ ਵਿੱਚ ਲਾਈਟਾਂ ਬੰਦ ਕਰਕੇ ਹਨੇਰਾ ਕੀਤਾ ਜਾਵੇ। ਉਹਦਾ ਜਿਹੜਾ ਜਵਾਬ ਹੈ ਅੱਜ ਅਸੀਂ ਦਿੱਤਾ ਇੱਥੇ ਹਨੂਮਾਨ ਚਾਲੀਸਾ ਕਰਕੇ। ਸਾਡੇ ਵੱਲੋਂ ਇੱਕ ਬਿਆਨ ਦਿੱਤਾ ਗਿਆ ਸੀ ਲੜੀਆਂ ਵਾਲਾ, ਸਾਡੇ ਕੁਝ ਭਰਾਵਾਂ ਨੇ ਇੱਕ ਲੜੀਆਂ ਦਾ ਬਿਆਨ ਦਿੱਤਾ ਸੀ, ਲੜੀਆਂ ਲਾਵਾਂਗੇ। ਬਾਅਦ ਚ ਸਾਡੇ ਵੀ ਦਿਮਾਗ 'ਚ ਗੱਲ ਆਈ ਕਿ ਇਹ ਪੰਨੂ ਤਾਂ ਚਾਹੁੰਦਾ, ਕਿਉਂਕਿ ਪਹਿਲਾਂ ਵੀ ਕੈਨੇਡਾ ਦੇ ਵਿੱਚ ਉਹਨਾਂ ਨੇ ਮੰਦਰਾਂ ਤੇ ਹਮਲਾ ਕਰਾ ਕੇ ਇੱਥੇ ਪੰਜਾਬ 'ਚ ਗੁਰਦੁਆਰਿਆਂ ਤੇ ਹਮਲੇ ਕਰਾਉਣ ਦੀ ਕੋਸ਼ਿਸ਼ ਕੀਤੀ, ਜਦਕਿ ਹਿੰਦੂਆਂ ਨੇ ਨਹੀਂ ਕੀਤਾ। ਹੁਣ ਉਹ ਜਾਣ ਬੁੱਝ ਕੇ ਉਹਨੇ ਬਿਆਨ ਦਿੱਤਾ ਸੀ ਕਿ ਇੱਥੇ ਮੰਦਰਾਂ 'ਚ ਲਾਈਟਾਂ ਜਲਾਈਆਂ ਜਾਣ ਤੇ ਗੁਰਦੁਆਰਿਆਂ 'ਚ ਇਹ ਜਿਹੜਾ ਮੈਸੇਜ ਜਾਵੇ ਕਿ ਹਾਂ ਇਹ ਦੇਖੋ ਸਾਡਾ ਤਾਂ ਦੁੱਖ ਵਾਲੀ ਗੱਲ ਹੈ ਤੇ ਇਹ ਲਾਈਟਾਂ ਜਲਾ ਰਹੇ ਨੇ। ਇਸ ਕਰਕੇ ਅਸੀਂ ਉਹ ਪ੍ਰੋਗਰਾਮ ਕੈਂਸਲ ਕਰਕੇ ਅਸੀਂ ਹਨੂਮਾਨ ਚਾਲੀਸਾ ਦਾ ਪਾਠ ਕੀਤਾ। ਇੱਕ ਮੇਰੇ ਭਰਾ ਨੇ, ਪੱਤਰਕਾਰ ਵੀਰ ਨੇ ਕੁਐਸਚਨ ਚੱਕਿਆ ਸੀ ਕਿ ਪੰਨੂ ਦਾ, ਮੰਤਰੀ ਸਾਹਿਬ ਨੂੰ ਪੁੱਛਿਆ ਸੀ ਕਿ ਪੰਨੂ ਨੂੰ ਇਗਨੋਰ ਨਾ ਕੀਤਾ ਜਾਵੇ। ਅਸੀਂ ਕਹਿੰਦੇ ਬਿਲਕੁਲ ਇਗਨੋਰ ਕਰਨਾ ਚਾਹੀਦਾ, ਲੇਕਿਨ ਬਾਰ-ਬਾਰ ਜਿਹੜਾ ਉਹ ਬਿਆਨ ਦਿੰਦਾ, ਪਹਿਲਾਂ ਅੰਬੇਡਕਰ ਸਾਹਿਬ ਦਾ ਇੱਕ ਉਹਨੇ ਬਿਆਨ ਦਿੱਤਾ ਸੀਗਾ, ਔਰ ਵਾਕਈ ਤੁਸੀਂ ਦੇਖੋ ਪੰਜਾਬ ਦੇ ਵਿੱਚ ਹਾਦਸੇ ਹੋਏ ਨਹੀਂ।
ਜਗ੍ਹਾ ਜਗ੍ਹਾ ਤੇ ਅੰਬੇਡਕਰ ਸਾਹਿਬ ਦੇ ਜਿਹੜੇ ਉਹਨਾਂ ਦੇ ਬੂਥ ਲਾਏ ਹੋਏ ਸੀਗੇ, ਉਹਦੇ ਤੇ ਉਹਨਾਂ ਨੇ ਜਿਹੜਾ ਕ- ਅ, ਕਾਲਖ ਪੋਤੀ ਹੈ। ਆ ਹੁਣ ਵੀ ਪਰਸੋਂ ਚੌਥੇ ਫੇਰ ਉਹੀ ਕੰਮ ਹੋਇਆ। ਇਹ ਜਾਣ ਬੁੱਝ ਕੇ ਬਾਰ-ਬਾਰ ਬਿਆਨ ਦਿੰਦਾ। ਅਗਰ ਪੰਜਾਬ ਦਾ ਹਿੰਦੂ ਜਾਂ ਸਿੱਖ ਚੁੱਪ ਕਰਕੇ ਬੈਠ ਗਿਆ ਤਾਂ ਮਾਹੌਲ ਬਹੁਤ ਜ਼ਿਆਦਾ ਭਖ ਜਾਣਾ, ਕਿਉਂਕਿ ਸਰਕਾਰਾਂ ਪਹਿਲਾਂ ਹੀ ਜਦ ਕੋਈ ਉੱਠਦਾ, ਹੁਣ ਅੰਮ੍ਰਿਤਪਾਲ ਵਰਗਾ ਉੱਠਿਆ ਸੀਗਾ ਤੇ ਸਰਕਾਰਾਂ ਨੇ ਪਹਿਲਾਂ ਢਿੱਲ ਦਿੱਤੀ, ਬਾਅਦ ਚ ਉਹਨੂੰ ਪਕੜ ਕੇ ਅੰਦਰ ਕਰਤਾ। ਅਸੀਂ ਕਹਿੰਦੇ ਕਿ ਜਿਹੜਾ ਪਹਿਲਾਂ ਹੀ ਬੋਲਦਾ ਜਾਂ ਕੋਈ ਗਲਤ ਹਰਕਤ ਕਰਦਾ ਹੈ, ਚਾਹੇ ਹਿੰਦੂ ਜਥੇਬੰਦੀ ਹੈ ਚਾਹੇ ਸਿੱਖ ਜਥੇਬੰਦੀ ਹੈ, ਉਹਨੂੰ ਪਹਿਲਾਂ ਹੀ ਲਗਾਮ ਲਗਾਈ ਜਾਵੇ, ਉਹਨੂੰ ਜਿਹੜਾ ਬਣਦੀ ਕਾਨੂੰਨੀ ਕਾਰਵਾਈ ਕੀਤੀ ਜਾਵੇ ਤਾਂ ਮਾਹੌਲ ਆਪੇ ਠੰਡਾ ਰਹਿਣਾ। ਜੈ ਸ਼੍ਰੀ ਰਾਮ।
ਜੈ ਸ਼੍ਰੀ ਰਾਮ।